ਸਾਡੇ ਪਰਿਵਾਰਾਂ ਦੇ ਵਿੱਚ ਜਿੱਥੇ ਸਾਨੂੰ ਪਤਾ ਲੱਗ ਜਾਂਦਾ ਕਿ ਮੈਂ ਹੁਣ ਤਮਾਮ ਉਮਰ ਇੱਥੇ ਹੀ ਰਹਿਣਾ, ਹਨਾ। ਜਿਹੜਾ ਜੇ ਮੇਰਾ ਘਰ 'ਚ ਕੋਈ ਜੀਅ ਆ, ਜਿਵੇਂ ਮੇਰੀ ਸੱਸ ਆ ਜਾਂ ਮੇਰਾ ਸਹੁਰਾ, ਮੇਰਾ ਘਰ ਵਾਲਾ, ਉਹਨੇ ਵੀ ਇੱਥੇ ਹੀ ਰਹਿਣਾ। ਉਹਨਾਂ ਜੀਆਂ ਨੂੰ ਵੀ ਪਤਾ ਹੁੰਦਾ ਵੀ ਜਿਹੜੀ ਆਈ ਆ ਉਹਨੇ ਵੀ ਉੱਥੇ ਹੀ ਰਹਿਣਾ, ਹਨਾ। ਅਸੀਂ ਤਾਂ ਉੱਥੇ ਨਹੀਂ ਛੱਡਦੇ ਹੈਗੇ। ਹੁਣ ਆਪਾਂ ਕਹਿੰਦੇ ਕਿ ਈਰਖਾ ਨਹੀਂ ਜਾਂਦੀ, ਸਹੀ ਗੱਲ ਹੈ।
ਸੱਸ ਨੂੰਹ ਚੋਂ ਈਰਖਾ ਨਹੀਂ ਜਾਂਦੀ। ਲੋਕਾਂ ਨੇ ਕਹਿਣਾ ਤੁਸੀਂ ਫੇਰ ਉਹੀ ਟੌਪਿਕ ਛੇੜ ਲਿਆ।
ਨਹੀਂ, ਪਰ ਇਹ ਹੈ, ਸੱਚ ਹੈ।
ਪਰ ਇਹ ਸੱਚੀ ਹੈ, ਮਤਲਬ ਉਹਨਾਂ 'ਚ ਸਬਜ਼ੀ ਬਣਾਉਣ ਤੱਕ ਨੂੰ ਵੀ ਲੈ ਕੇ ਕੰਪੀਟੀਸ਼ਨ ਚੱਲਦਾ ਰਹਿੰਦਾ।
ਬਿਲਕੁਲ।
ਅਭੀ ਅੱਜ ਮੈਂ ਬਣਾਈ ਆ, ਅੱਜ ਸਵਾਦ ਆ, ਅੱਜ ਇਹਨੇ ਬਣਾਈ ਆ, ਅੱਜ ਸਵਾਦ ਨਹੀਂ ਹੈਗੀ।
ਹਾਂ, ਤੇ ਅਸੀਂ ਉੱਥੇ ਨਹੀਂ ਅਸੀਂ ਤੈਅ ਕਰ ਸਕਦੇ ਵੀ ਯਾਰ ਇਹ ਅਸੀਂ ਘਰ ਦੇ ਜੀਅ ਹਾਂ, ਸਾਡੇ 'ਚ ਕਾਹਦਾ ਮੁਕਾਬਲਾ, ਹਨਾ। ਜਦੋਂ ਤੁਸੀਂ ਮੁਕਾਬਲੇ 'ਚ ਪੈਂਦੇ ਹੋ ਫਿਰ ਤੁਸੀਂ ਈਰਖਾ, ਇਹਦਾ ਮਤਲਬ ਈਰਖਾ 'ਚ ਹੀ ਹੋ, ਤਾਂ ਹੀ ਤੁਸੀਂ ਇੱਕ ਇਹੋ ਜਿਹੇ ਬੰਦੇ ਨਾਲ ਮੁਕਾਬਲਾ ਕਰ ਰਹੇ ਹੋ ਜਿਹਦਾ ਆਪਾਂ ਕਹਿੰਦੇ ਹਾਂ ਕਿ ਦੋ ਸਕੇ ਭੈਣ ਭਰਾਵਾਂ ਦੀਆਂ ਆਦਤਾਂ ਨਹੀਂ ਮਿਲਦੀਆਂ ਹੁੰਦੀਆਂ, ਹਨਾ। ਫਿਰ ਦੋਵਾਂ ਦੇ ਹੱਥਾਂ ਦਾ ਸਵਾਦ ਕਿਵੇਂ ਮਿਲ ਜੂਗਾ ਯਾਰ। ਹੁਣ ਤੁਸੀਂ ਦੇਖੋ ਕਿ ਮੰਨ ਲਓ ਮੈਂ ਪੜ੍ਹੀ ਲਿਖੀ ਆ, ਹਨਾ, ਮੇਰੇ ਜਿਹੜੇ ਪਿਛਲੇ ਸੀਗੇ ਉਹ ਘੱਟ ਪੜ੍ਹੇ ਲਿਖੇ ਸੀ। ਜੇ ਮੈਂ ਉਹਨਾਂ ਨੂੰ ਕੋਈ ਉੱਦਾਂ ਦੀ ਪੜ੍ਹੀ ਲਿਖੀ ਮੱਤ ਦਊਂ ਤਾਂ ਉਹਨਾਂ ਨੂੰ ਲੱਗੂ ਤੂੰ ਤਾਂ ਕੱਲ੍ਹ ਦੀ ਆਈ ਆ, ਤੂੰ ਸਾਨੂੰ ਸਿਖਾ ਰਹੀ ਆ। ਜੇ ਉਹ ਮੈਨੂੰ ਕੋਈ ਆਪਣੇ ਤਜਰਬੇ ਨਾਲ ਕੋਈ ਰਿਸ਼ਤਿਆਂ ਦੀ ਮਤਲਬ ਕੋਈ ਗੱਲ ਦੱਸਣਗੇ ਜਾਂ ਕਿਸੇ ਨਾਲ ਵਰਤ ਵਰਤਾ ਦੀ, ਮੈਂ ਦੱਸੂ ਯਾਰ ਮੈਨੂੰ ਕਿਹੜਾ ਪਤਾ ਨਹੀਂ, ਮੈਂ ਕਿਹੜਾ ਅਣਜਾਣ ਆਈ ਆ, ਹਨਾ। ਤੇ ਇੱਥੇ ਸਾਡੀ ਈਰਖਾ ਹੀ ਹੈ ਕਿ ਅਸੀਂ ਇੱਕ ਦੂਜੇ ਤੋਂ ਸਮਝਣਾ ਨਹੀਂ ਚਾਹੁੰਦੇ ਕੁਛ ਵੀ। ਸਾਡੇ ਘਰਾਂ 'ਚ ਲੜਾਈਆਂ ਕਾਹਦੀਆਂ ਨੇ ਵੀ ਤੂੰ ਜੇ ਮੈਨੂੰ ਇੱਕ ਗੱਲ ਕਹੀ ਤਾਂ ਤੂੰ 10 ਸੁਣਨ ਲਈ ਤਿਆਰ ਰਹਿ। ਇਹ ਵੀ ਤਾਂ ਸਾਡੀ ਈਰਖਾ ਹੀ ਬੋਲਦੀ ਆ। ਜੇ ਸਾਨੂੰ ਇੰਨੀ ਕੁ ਸਮਝ ਹੋਵੇ ਵੀ ਮੈਂ ਵੀ ਇੱਥੇ ਰਹਿਣਾ, ਇਹਨੇ ਵੀ ਇੱਥੇ ਰਹਿਣਾ, ਚੱਲ ਵੱਧ ਘੱਟ ਜ਼ਿੰਦਗੀ 'ਚ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਇਹ ਛੋਟੇ ਹੁੰਦਿਆਂ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਮੈਨੂੰ ਲੱਗਦਾ ਅਸੀਂ ਮਰਨ ਤੱਕ ਨਹੀਂ ਛੱਡਦੇ, ਸਾਡੇ ਦਿਮਾਗ 'ਚੋਂ ਜਾਂਦੀਆਂ ਨਹੀਂ। ਲੋਕ ਕਹਿੰਦੇ ਹੁੰਦੇ ਵੀ ਮੁੰਡੇ ਚੰਗੇ ਭਲੇ ਸੀਗੇ, ਜਦੋਂ ਨੂੰਹਾਂ ਆਈਆਂ ਜੀ ਲੜਾਈ ਪੈਣ ਲੱਗ ਗਈ। ਉੱਥੇ ਕੀ ਹੁੰਦਾ? ਉੱਥੇ ਵੀ ਈਰਖਾ ਹੀ ਹੁੰਦੀ ਆ, ਹਨਾ। ਸਕੀਆਂ ਸਹੇਲੀਆਂ 'ਚ ਈਰਖਾ ਹੋ ਜਾਂਦੀ ਹੈ। ਮੈਨੂੰ ਕਿਸੇ ਨੇ ਇੱਕ ਗੱਲ ਸੁਣਾਈ, ਤੁਸੀਂ ਹੈਰਾਨ ਹੋਵੋਗੇ, ਕੋਈ ਸਾਡੇ ਨੋਨ ਨੇ, ਉਹ USA ਰਹਿੰਦੇ ਨੇ। ਉਹ ਕਹਿੰਦੇ ਵੀ ਉਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀਗਾ 4-5 ਮਹੀਨੇ ਪਹਿਲਾਂ ਤੇ ਬੜਾ ਜ਼ਿਆਦਾ ਮਤਲਬ ਉਹਦੇ ਘਰ 'ਚ ਪ੍ਰੋਬਲਮ ਹੋ ਗਈ, ਹਨਾ। ਮੈਂ ਉਹਨਾਂ ਨੇ ਪੁੱਛਿਆ ਵੀ ਕੀ ਕਾਰਨ ਹੋਇਆ। ਉਹ ਕਹਿੰਦੇ ਵੀ ਮੇਰੇ ਦੋਸਤ ਦੀ ਇੱਕ ਬੇਟੀ ਸੀਗੀ, ਉਹਦੇ ਸਹੁਰਿਆਂ 'ਚ ਉਹਦੇ ਨਾਲ ਮਤਲਬ ਆਪਸ ਵਿੱਚ ਕੋਈ ਪ੍ਰੋਬਲਮ ਸੀਗੀ ਉਹਨਾਂ ਨੂੰ। ਤੇ ਕਹਿੰਦੇ ਉਹਨੇ ਦੋਸਤ ਨੇ ਮੈਨੂੰ ਫੋਨ ਕਰਤਾ ਕਿ ਮੇਰੀ ਬੇਟੀ ਬਹੁਤ ਪ੍ਰੋਬਲਮ 'ਚ ਆ, ਤੂੰ 3-4 ਮਹੀਨੇ ਲਿਆ ਕੇ ਆਪਦੇ ਘਰੇ ਰੱਖ ਲਾ, ਹਨਾ, ਵੀ ਹੋ ਸਕਦਾ ਉਦੋਂ ਤੱਕ ਉਹਦਾ ਸਮਝੌਤਾ ਹੋ ਜਾਵੇ ਆਪਦੇ ਹਸਬੈਂਡ ਨਾਲ। ਤੇ ਕਹਿੰਦੇ ਅਸੀਂ ਲੈ ਆਏ ਆਪਣੇ ਘਰ। ਆਪਣੇ ਘਰ ਲਿਆ ਕੇ ਜਦੋਂ ਉਹਨਾਂ ਨੇ ਆਪਣੀ ਬੇਟੀ ਦਾ ਵਿਆਹ ਕੀਤਾ, ਉਹਨੇ ਕੁੜੀ ਨੇ ਦੇਖਿਆ ਵੀ ਉਹ ਤਾਂ ਬਹੁਤ ਸੁਖੀ ਆ ਤੇ ਮੇਰੇ ਨਾਲ ਕਿੰਨੀਆਂ ਮਤਲਬ ਲਾਈਫ 'ਚ ਪ੍ਰੋਬਲਮਸ ਹੋ ਰਹੀਆਂ ਨੇ। ਤਾਂ ਉਹਨੇ ਉਸ ਮਤਲਬ ਰਿਸ਼ਤੇਦਾਰ ਸੀਗੇ ਜਿਹੜੇ ਸਾਡੇ, ਉਹਨਾਂ ਦੀ ਕੁੜੀ ਦੀ ਸੱਸ ਨੂੰ ਇਹੋ ਜਿਹੀਆਂ ਗੱਲਾਂ ਦੱਸਣੀਆਂ ਸ਼ੁਰੂ ਕਰਤੀਆਂ ਵੀ ਜਿਹੜੀਆਂ ਉਹਨਾਂ ਦੇ ਘਰ 'ਚ ਹੁੰਦੀਆਂ ਵੀ ਨਹੀਂ ਸੀ। ਉਹ ਕਹਿੰਦੀ ਵੀ ਇਹ ਤਾਂ ਵਿਆਹ ਤੋਂ ਪਹਿਲਾਂ ਤੁਹਾਡੇ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਸੀ, ਇਹ ਐਂ ਕਹਿੰਦੇ ਸੀ ਉਹ ਸਾਡੇ ਤੋਂ ਇੰਨਾ ਦਾਜ ਮੰਗਦੇ ਨੇ, ਉਹ ਇੱਦਾਂ ਕਰਦੇ ਨੇ, ਹਨਾ। ਮਤਲਬ ਇੱਕ ਖਰਾਬ ਜ਼ਿੰਦਗੀ ਆਪਣੀ ਨੂੰ ਲੈ ਕੇ ਬੱਚੇ ਨੇ ਇੰਨੀ ਈਰਖਾ 'ਚ ਆ ਗਿਆ ਕਿ ਉਹਨੇ ਦੂਜਿਆਂ ਦੀ ਜ਼ਿੰਦਗੀ ਖਰਾਬ ਕਰਤੀ, ਹੈ ਨਾ। ਫਿਰ ਜਦੋਂ ਉਹਨਾਂ ਨੇ ਆਹਮੋ ਸਾਹਮਣੇ ਬੈਠ ਕੇ ਗੱਲਾਂ ਕੀਤੀਆਂ ਵੀ ਇਹੋ ਜਿਹੀਆਂ ਗੱਲਾਂ ਤਾਂ ਆਪਣੀ ਫੈਮਿਲੀ 'ਚ ਕਦੀ ਹੋਈਆਂ ਹੀ ਨਹੀਂ, ਤਾਂ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਮਤਲਬ ਇੱਕ ਬੰਦਾ ਸਾਡੇ ਘਰ 'ਚ ਕਿੱਡੀ ਵੱਡੀ ਪ੍ਰੋਬਲਮ ਬਣਾ ਗਿਆ, ਹਨਾ। ਜੇ ਮੰਨ ਲਓ ਕਿ ਆਪਾਂ ਜਿਵੇਂ ਕਹਿ ਦਿੰਦੇ ਹਾਂ, ਅੱਛਾ ਤੂੰ ਕਹਿ ਲੀਆਂ, ਮੈਂ ਤਾਂ ਭਰੋਸਾ ਕਰ ਲਿਆ ਵੀ ਤੂੰ ਮੇਰੇ ਬਾਰੇ ਕਹਿ ਤੀਆਂ।
ਹੂੰ। ਹਾਂ।
ਜੇ ਉਹ ਆਹਮੋ ਸਾਹਮਣੇ ਬੈਠ ਕੇ ਨਾ ਗੱਲ ਕਰਦੇ ਤਾਂ ਉਹਨਾਂ ਦੇ ਘਰ 'ਚ ਕਿੱਡੀ ਵੱਡੀ ਪ੍ਰੋਬਲਮ ਆ ਸਕਦੀ ਸੀ, ਹਨਾ।
ਇੱਕ ਘਰ ਤਾਂ ਖਰਾਬ ਸੀ ਤੇ ਦੂਜਾ ਵੀ ਹੋਣਾ ਸੀਗਾ।
ਦੂਜਾ ਵੀ ਹੋ ਸਕਦਾ ਸੀ।
ਹੂੰ।